ਬਾਬਾ ਨਾਨਕ ਜੀ ਨੇ ਕੀ ਕੀਤਾ ਇੱਕ ਓੰਕਾਰ ਓੰਕਾਰ ਕੀ ਹੈ ਗੁਰਮੁਖੀ ਹੈ ਤੇ ਏਕਾ ਕੀ ਹੈ ਮੈਥਮੈਟਿਕਸ ਹੂੰ ਬਿਲਕੁਲ ਕਈ ਵਾਰੀ ਮਨ ਚੰਦਾ ਵੀ ਬਾਬਾ ਜੀ ਈੜੀ ਨੂੰ ਸਿਹਾਰੀ ਕਕਾ ਉਤੇ ਅਦਕ ਜਾਂ ਹੈ ਨਾ ਇਸ ਤਰ੍ਹਾਂ ਇੱਕ ਓੰਕਾਰ ਗੁਰਮੁਖੀ ਰੱਖਦੇ ਇਹ ਮੈਥਮੈਟਿਕਸ ਵਾਲਾ ਏਕਾ ਕਿਉਂ ਪਾਇਆ ਉਹਨਾਂ ਨੇ ਫਿਰ ਮੈਂ ਉਹਨਾਂ ਦੇ ਕਲਾਸਰੂਮ 'ਚ ਪਹੁੰਚਦਾ ਆਓ ਆਪਾਂ ਵੀ ਸੀਨ ਬਣਾਈਏ ਜੀ ਉਹਨਾਂ ਦੇ ਕਲਾਸਰੂਮ 'ਚ ਚੱਲੀਏ ਜਿੱਥੇ ਬਾਬਾ ਜੀ ਪੜ੍ਹੇ ਹੋਣਗੇ ਪੰਦਾ ਜੀ ਕੋਲੇ ਗਏ ਤੇ ਪੰਦਾ ਜੀ ਨੇ ਇਸ ਤਰ੍ਹਾਂ ਬਿਠਾਏ ਹੋਏ ਆ ਬੱਚੇ ਥੱਲੇ ਬੈਠੇ ਆ ਫੱਟੀਆਂ ਤੇ ਲਿਖ ਰਹੇ ਆ ਬੋਰਡ ਦੇ ਉੱਤੇ ਜਾਂ ਕਿਸੇ ਕਾਪੀ ਦੇ ਉੱਤੇ ਲਿਖਤਾ ਹੈ ਨਾ ਏਕਾ ਪਾਤਾ ਤੇ ਬਾਕੀਆਂ ਨੇ ਫੱਟੀਆਂ ਦੇ ਉੱਤੇ ਏਕਾ ਉਤਾਰ ਲਿਆ ਅੱਜ ਏਕਾ ਸਿਖਾਇਆ ਗਿਆ ਸਭ ਤੋਂ ਪਹਿਲਾਂ ਸਾਰਿਆਂ ਨੇ ਏਕਾ ਲਿਖ ਲਿਆ ਉਸ ਦਿਨਾਂ ਬਾਅਦ ਜਦ ਏਕਾ ਪੱਕ ਗਿਆ ਵੀ ਦੇਖ ਲਿਆ ਮਾਸਟਰ ਜੀ ਨੇ ਪੰਦਾ ਜੀ ਨੇ ਵੀ ਸਾਰਿਆਂ ਨੂੰ ਏਕਾ ਲਿਖਣਾ ਆ ਗਿਆ ਕਹਿੰਦੇ ਚਲੋ ਹੁਣ ਦੂਆ ਸਿੱਖਦੇ ਦੂਆ ਪਾਣਾ ਸ਼ੁਰੂ ਕਰਤਾ ਫਟਾਫਟ ਬੱਚਿਆਂ ਦਾ ਕੀ ਹੁੰਦਾ ਹੈ ਨਾ ਬੱਚੇ ਤਾਂ ਜਿਵੇਂ ਟੀਚਰ ਕਰਦਾ ਓਵੇਂ ਹੀ ਕਰਦੇ ਆ ਤੇ ਉਹ ਦੂਆ ਪਾ ਲਿਆ ਨਾਨਕ ਨੇ ਨਹੀਂ ਪਾਇਆ ਮੈਂ ਕਈ ਚੀਜ਼ਾਂ ਅਸਿਊਮ ਕਰਦਾ ਹੁੰਨਾ ਸਮਝਦਾ ਸੋਚਦਾ ਵੀ ਉਹ ਕਲਾਸਰੂਮ ਦੇ ਵਿੱਚ ਨਾਨਕ ਜੀ ਬੈਠੇ ਹੋਣਗੇ ਛੋਟੀ ਅਵਸਥਾ ਦੇ ਵਿੱਚ ਕਿਉਂਕਿ ਉਦੋਂ ਤਾਂ ਨਾਨਕ ਸੀਗੇ ਗੁਰੂ ਤਾਂ ਉਹ ਬਾਅਦ ਦੇ ਵਿੱਚ ਬਣੇ ਨਾ ਸਾਡੇ ਉਹ ਅੰਦਰੋਂ ਤਾਂ ਉਹ ਗੁਰੂ ਹੀ ਐ ਤਾ ਉਹ ਜਦੋਂ ਉੱਥੇ ਬੈਠੇ ਐ ਤੇ ਸ਼ਿਕਾਇਤ ਲਾਦੀ ਬੱਚਿਆਂ ਨੇ ਅਸੀਂ ਲਿਖ ਲਿਆ ਜੀ ਨਾਨਕ ਨੇ ਨਹੀਂ ਲਿਖਿਆ ਦੂਗਾ ਆਮ ਬੱਚਿਆਂ ਵਾਂਗ ਹਣ ਨਾਨਕ ਇੱਧਰ ਆਓ ਤੁਸੀਂ ਦੋ ਨਹੀਂ ਲਿਖਦੇ ਹੋ ਨਾਨਕ ਜੀ ਹੱਥ ਜੋੜ ਕੇ ਖੜੇ ਆ ਆਹ ਉਹ ਸੀਨ ਦੇਖ ਕੇ ਤਾਂ ਐ ਆਨੰਦ ਆ ਜਾਂਦਾ ਵੀ ਨਾਨਕ ਜੀ ਪੰਦਾ ਜੀ ਦੇ ਮੂਰੇ ਅਧਿਆਪਕ ਦੇ ਮੂਰੇ ਹੱਥ ਜੋੜ ਕੇ ਖੜੇ ਐ ਕਿ ਪੰਦਾ ਜੀ ਅਸੀਂ ਦੋ ਵੀ ਲਿਖਾਂਗੇ ਸਾਨੂੰ ਹਲੇ ਇੱਕ ਦੀ ਸਮਝ ਨਹੀਂ ਆਈ ਇੱਕ ਦੀ ਸਮਝ ਆਵੇ ਤਾਂ ਦੋ ਲਿਖੀਏ ਵਾਹ ਕਿੱਡਾ ਵੱਡਾ ਕਨਸੈਪਟ ਸਾਡੇ ਗੁਰੂ ਨੇ ਦਿੱਤਾ ਉਹ ਐਵੇਂ ਨਹੀਂ ਨਾਨਕ ਤੋਂ ਗੁਰੂ ਨਾਨਕ ਬਣੇ ਬਿਲਕੁਲ ਕਨਸੈਪਟ ਕਿੱਡਾ ਵੱਡਾ ਤੇ ਅੱਜ ਬੱਚੇ ਨੂੰ ਪੁੱਛੋ ਇੱਕ ਤੋਂ ਬਾਅਦ ਕੀ ਆਊਗਾ ਕਹਿੰਦਾ ਦੋ ਆਊਗਾ ਫਿਰ ਮੈਂ ਇਸ ਗੱਲ ਨੂੰ ਸਿੱਖਣ ਦੇ ਵਿੱਚ ਵੀ ਕਾਮਯਾਬ ਹੋਇਆ ਕਿ ਇੱਕ ਤੋਂ ਬਾਅਦ ਦੋ ਤਾਂ ਆਂਦਾ ਹੀ ਨਹੀਂ ਹੈ ਨਾਨਕ ਜੀ ਨੇ ਤਾਂ ਬਹੁਤ ਵੱਡੀ ਗੱਲ ਦੱਸੀ ਸਾਨੂੰ ਸਾਨੂੰ ਹੀ ਨਹੀਂ ਸਮਝ ਆਈ ਹੋ ਕਿਵੇਂ ਇੱਕ ਤੋਂ ਬਾਅਦ ਦੋ ਨਹੀਂ ਆਂਦਾ ਇੱਕ ਤੋਂ ਬਾਅਦ 1.1 1.2 1.8 1.9 ਆਣਗੇ ਫਿਰ 1 ਤੋਂ ਬਾਅਦ 1.1 ਨਹੀਂ ਆ ਰਿਹਾ 1 ਤੋਂ ਬਾਅਦ 1.0 1.02 1.03 ਫਿਰ 1.1 ਬਣੂਗਾ ਫਿਰ 1 ਤੋਂ ਬਾਅਦ 1.01 ਨਹੀਂ ਆ ਰਿਹਾ 1 ਤੋਂ ਬਾਅਦ 1.001 ਆਊਗਾ ਮੈਂ ਕਿਹਾ ਯਾਰ ਕਮਾਲ ਕਰਤੀ ਮੇਰੇ ਗੁਰੂ ਨੇ ਹੂੰ ਸਿਰ ਝੁੱਕ ਗਿਆ ਮੇਰਾ ਧੰਨ ਗੁਰੂ ਨਾਨਕ ਕਹਿ ਕੇ ਇਹ ਕਮਾਲ ਹੈ ਸਾਡੇ ਗੁਰੂ ਨੇ ਇੱਕ ਇੰਨੀਕ ਗੱਲ ਦੇ ਵਿੱਚ ਤੇ ਜੇ ਮੈਂ ਕਹਿੰਨਾ ਕਿਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ ਲਿਆ ਸੀ ਤਾਂ ਪਤਾ ਨਹੀਂ ਅਸੀਂ ਕੀ ਬਣ ਜਾਾਂਗੇ ਇੱਕ ਸ਼ਬਦ ਦੇ ਵਿੱਚੋਂ ਇੱਕ ਅੱਖਰ ਦੇ ਵਿੱਚੋਂ ਤਾਂ ਹੀ ਕਿਸੇ ਸਿਆਣੇ ਨੇ ਲਿਖਿਆ ਹੈ ਕਹਿੰਦਾ ਇਹ ਅੱਖਰ ਨਹੀਂ ਇਹ ਵਰਕੇ ਨਹੀਂ ਇਹ ਸੀਨਾ ਹੈ ਗੁਰੂ ਨਾਨਕ ਦਾ ਵਾਹ